ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਅੱਜ ਆਪਾਂ ਪਮਾਲੀ ਵਿਖੇ ਆ। ਜਿਵੇਂ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ ਦੇਖਿਆ ਸੀਗਾ ਕਿ ਇੱਕ ਦਿਨ ਪਹਿਲਾਂ ਜਿਹੜੀ ਇਹ ਸਬੀਲ ਸੀ, ਪਹਿਲਾਂ ਉਹ ਆਪਣੇ ਦੂਜੇ ਮੋੜ ਤੇ ਲੱਗੀ ਹੋਈ ਸੀਗੀ, ਅੱਜ ਇੱਥੇ ਵਿਚਾਲੇ ਲਾਈ ਗਈ ਆ। ਕਹਿੰਦੇ ਆ ਇੱਥੇ ਪਏ ਪਿੰਡ ਵਿੱਚ ਇਹਨਾਂ ਨੇ ਪੂਰੀ ਸਹਿਮਤੀ ਨਾਲ ਲਾਇਆ ਹੋਇਆ ਕਿ ਇੱਕ ਵੰਡਵੇਂ ਦਿਨ ਲਾਏ ਹੋਏ ਆ ਕਿ ਅਸੀਂ ਤੇ ਉਹ ਪਹਿਲਾਂ ਉਹ ਪਾਸੇ ਲਾ, ਦੂਜੇ ਪਾਸੇ, ਜਿਵੇਂ ਤੁਹਾਨੂੰ ਪਤਾ ਹੀ ਆ ਪਿੰਡਾਂ ਵਿੱਚ ਪਾਸੇ ਹੁੰਦੇ ਆ, ਇੱਕ ਪਿੰਡ ਤਿੰਨ ਚਾਰ ਹਿੱਸੇ ਵੰਡਿਆ ਹੁੰਦਾ ਵਾ। ਤਾਂ ਕੀ ਹੁੰਦਾ ਕਿ ਕਈ ਪਿੰਡਾਂ ਵਿੱਚ ਦੇਖਿਆ, ਇੱਕ ਪਿੰਡ ਵਿੱਚ ਤਿੰਨ ਤਿੰਨ ਚਾਰ ਛਬੀਲਾਂ ਲੱਗੀਆਂ ਹੁੰਦੀਆਂ ਨੇ। ਕਿ ਇੱਥੋਂ ਪਤਾ ਲੱਗਦਾ ਕਿ ਪਿਆਸ ਜਿਹੜੀ ਇੱਕ ਦਿਨ ਚ ਇੱਕ ਦਿਨ ਹੀ ਲੱਗਦੀ ਆ ਆਪਾਂ ਨੂੰ। ਜੇ ਦੇਖਿਆ ਜਾਵੇ ਪਿਆਸ ਹਰ ਰੋਜ਼ ਲੱਗਦੀ। ਜੇ ਆਪਾਂ ਇੱਕ ਦਿਨ 'ਚ ਚਾਰ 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 ਛਬੀਲਾਂ ਇੱਕ ਇੱਕ ਪਿੰਡ 'ਚ ਲੱਗੀਆਂ ਹੋਣਗੀਆਂ ਤਾਂ ਉਹ ਇੱਕ ਇੱਕ ਦਿਨ ਪਿਆਸ ਬੁਝਣੀ ਆ, ਕਿੱਥੇ ਅਸੀਂ 4 ਦਿਨ 5 ਦਿਨ ਪਿਆਸ ਬੁਝਾਉਣੀ ਆ। ਇਸੇ ਤਰ੍ਹਾਂ ਹੀ ਇਹ ਪਮਾਲੀ ਵਾਲੇ ਮੁੰਡਿਆਂ ਨੇ ਆਪਸੀ ਸਹਿਮਤੀ ਨਾਲ ਲਾ ਕੇ ਕਦੇ ਉਧਰ ਛਬੀਲ ਲਾਈ, ਅੱਜ ਇੱਧਰ ਲਾਈ, ਕੱਲ੍ਹ ਪਰਸੋਂ ਕਹਿੰਦੇ ਦੂਜੇ ਪਾਸੇ ਵੀ ਲੱਗ ਰਹੀ ਆ। ਇਹ ਚੀਜ਼ਾਂ ਪ੍ਰਮੁੱਖ ਕਰਕੇ ਆਪਣੇ ਵਿੱਚ ਏਕਾ ਦਿਖਾਇਆ, ਏਕਾ ਦਿਖਾਇਆ। ਅੱਜ ਪਿੰਡ ਆਹ ਆਪਣੇ ਪਾਸੇ ਛਬੀਲ ਲੱਗੀ ਹੋਈ ਆ, ਮੁੰਡੇ ਨੌਜਵਾਨ ਲੱਗੇ ਹੋਏ, ਨਾਲ ਕਹਿੰਦੇ ਬੱਚੇ ਵੀ ਦੇਖੋ ਲੱਗੇ ਹੋਏ ਨੇ ਤੇ ਨਾਲ ਬਜ਼ੁਰਗ ਵੀ ਬੈਠੇ ਆ। ਇਸ ਤੋਂ ਪਤਾ ਲੱਗਦਾ ਕਿ ਪਿੰਡਾਂ ਵਿੱਚ ਬਹੁਤ ਪਿਆਰ ਦੇ ਨਾਲ, ਸਤਿਕਾਰ ਨਾਲ ਇੱਕ ਤੋਂ ਇੱਕ ਏਕਾ ਰੱਖ ਕੇ ਇਕੱਠੇ ਹੋ ਕੇ ਛਬੀਲਾਂ ਲਾਉਂਦੇ ਨੇ। ਛਬੀਲਾਂ ਲਾ ਕੇ ਲੋਕਾਂ ਦੀ ਪਿਆਸ ਬੁਝਾਈ ਜਾਂਦੀ ਆ। ਤੇ ਆਹ ਨੌਜਵਾਨ ਮੁੰਡਾ ਜਿਹੜਾ ਆਪਾਂ ਦੇ ਆਹ ਨੌਜਵਾਨ ਮੁੰਡਾ, ਇਹ ਦੇਖੋ, ਇਹ ਮੁੰਡਾ, ਇਹ ਚਾਹੇ ਉਮਰ ਛੋਟੀ ਆ ਪਰ ਇਹ ਜ਼ਿੰਮੇਵਾਰੀ ਵੱਡੀ ਚੱਕੀ ਫਿਰਦਾ। ਜ਼ਿੰਮੇਵਾਰੀ ਜਿਹੜੀ ਹੁੰਦੀ ਆ ਨਾ, ਇਹ ਆਪਣੇ ਆਪ ਹੀ ਜਿਹੜੇ ਮੇਰੇ ਮੋਢੇ ਨੂੰ ਝੱਲ ਸਕਦੇ ਆ, ਉਹ ਮੋਢੇ ਉੱਤੇ ਆਪਣੇ ਆਪ ਹੀ ਆ ਜਾਂਦੀ ਆ। ਇਹ ਕੁਛ DNA 'ਚ ਵੀ ਹੁੰਦਾ। ਜਿਵੇਂ ਹੁਣ ਆਪਣੇ ਮੇਰੇ ਪਿੰਡ ਦਾ ਮੁੰਡਾ ਇਹ, ਇਹਨਾਂ ਦੇ DNA ਵਿੱਚ ਵੀ ਇਹਨਾਂ ਦੇ ਦਾਦਾ ਜੀ ਨੇ ਬਹੁਤ ਚਿਰ ਪਹਿਲਾਂ ਉਹ ਬਹੁਤ ਸੇਵਾ ਨਿਭਾਈ ਹੈ, 40 ਸਾਲ ਲਗਾਤਾਰ ਉਹਨਾਂ ਨੇ ਗੁਰੂ ਘਰ ਨੂੰ ਸੰਭਾਲਿਆ, ਸੇਵਾ ਕੀਤੀ, ਬੇਲਾਲਚ ਹੋ ਕੇ ਪੂਰੀ ਇਮਾਨਦਾਰੀ ਨਾਲ ਦਿਨ ਰਾਤ ਇੱਕ ਕੀਤਾ। ਉਸੇ ਨੂੰ ਗਾਹਾਂ ਅੱਗੇ ਵਧਾਉਂਦਾ ਹੈ ਸਾਡੇ ਮੁੰਡੇ ਨੂੰ ਅਸੀਂ ਪਿਆਰ ਨਾਲ ਹੈਪੀ ਕਹਿੰਦੇ ਆ। ਔਰ ਹੈਪੀ ਵੀਰੇ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵੀਰੇ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਮੈਂ ਇੱਕ ਗੱਲ ਨੋਟ ਕੀਤੀ ਸੀਗੀ, ਕੱਲ ਸਬੀਲ ਇਹ ਇੱਕ ਉਧਰ ਲੱਗੀ ਸੀ ਆਪਣੇ ਦੂਜੇ ਪਾਸੇ, ਅੱਜ ਸਬੀਲ ਇੱਥੇ ਲੱਗੀ ਹੈ। ਕੀ ਇਹ ਤੁਸੀਂ ਸਹਿਮਤੀ ਨਾਲ ਲਾਈ ਹੋਈ ਹੈ, ਇੱਕ ਦੂਜੇ ਨਾਲ ਗੱਲਾਂ ਕਰਕੇ, ਇਹ ਗੱਲਬਾਤ ਵਿਚਾਰ ਕਰਕੇ, ਕਿ ਆਪਣੇ ਕੁਦਰਤੀ ਹੋਈ ਹੈ ਗੱਲ ਇਹ?
ਇਹ ਬਾਬਾ ਜੀ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ, ਸੰਗਤ ਆਪਣੇ ਆਪ ਲਾਈ ਜਾ ਰਹੀ ਆ, ਕੋਈ ਉਦਾਂ ਨਹੀਂ ਕਿ ਉਹਨਾਂ ਨੇ ਲਾਤੀ ਆਪਾਂ ਲਾ ਦਈਏ। ਇਹ ਤਾਂ ਗੁਰੂ ਮਹਾਰਾਜ ਦਾ ਲੰਗਰ ਆ, ਬਾਬਾ ਨਾਨਕ ਦਾ ਜੀ, ਇਹ ਚੱਲਦਾ ਹੀ ਰਹਿਣਾ।
ਸਹੀ ਗੱਲ ਹੈ ਜੀ।
ਰਹਿੰਦੀ ਦੁਨੀਆ ਤੱਕ ਚੱਲਦਾ ਹੀ ਰਹਿਣਾ ਜੀ।
ਸਹੀ ਗੱਲ, ਇਹ ਗੁਰੂ ਨਾਨਕ ਸਾਹਿਬ ਦਾ ਲੰਗਰ ਹੈ, ਇਹ ਚੱਲੀ ਜਾਣਾ ਬੀਬੀ। ਪਰ ਮੈਂ ਵੀਰੇ, ਇਹ ਜਿਹੜੀ ਸਬੀਲ ਆ, ਇਹ ਤੁਸੀਂ ਕੱਲ ਉੱਥੇ ਲੱਗੀ, ਇੱਧਰ ਲੱਗੀ, ਤੁਸੀਂ ਆਪ ਸਹਿਮਤੀ ਨਾਲ ਲਾਈ ਸੀ ਕਿ ਤੁਸੀਂ ਕੱਲ ਲਾ ਲਓ, ਅਸੀਂ ਅੱਜ ਲਾਵਾਂਗੇ?
ਨਹੀਂ, ਨਹੀਂ, ਉਹ ਆਪਾਂ ਤਾਂ ਉਹਨਾਂ ਨੂੰ ਮਿਲੇ ਨਹੀਂ ਜੀ, ਉਹ ਆਪਣੀ ਮਰਜ਼ੀ ਨਾਲ ਉਹਨਾਂ ਨੇ ਲਾ ਲਈ, ਕੋਈ ਆਪਣਾ ਇਤਰਾਜ਼ ਨਹੀਂ, ਕੋਈ ਕੁਛ ਨਹੀਂ, ਆਪਣਾ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਹੈਗਾ।
ਠੀਕ ਹੈ।
ਤੇ ਆਪਾਂ ਵੀਰਵਾਰ ਰੱਖਿਆ ਹੋਇਆ ਸੀ, ਤੁਹਾਨੂੰ ਪਤਾ ਹੀ ਸੀਗਾ ਜੀ।
ਹਾਂਜੀ।
ਬਸ ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਆਪਾਂ ਸਬੀਲ ਲਾਈ ਹੈ ਜੀ।
ਤੇ ਵੀਰੇ ਦੇਖਿਆ ਜਾਵੇ, ਇਹ ਆਪਣੀ ਜਿਹੜੀ ਆਪਣਾ ਪਾਣੀ ਆ, ਸੇਵਾ ਹੁੰਦੀ ਆ ਨਾ, ਲੋਕਾਂ ਨੂੰ ਪਿਆਸ ਤਾਂ ਬਹੁਤ ਲੱਗਦੀ ਆ। ਜੇ ਉਹ ਤੁਸੀਂ ਇਸ ਬਾਰੇ ਕੀ ਕਹੋਗੇ? ਜੇ ਆਪਾਂ ਦੂਜੇ ਸ਼ਹਿਰਾਂ 'ਚ ਜਾਂਦੇ ਆ, ਜੇ ਦਿੱਲੀ ਵਰਗੇ ਸ਼ਹਿਰ, ਵੱਡੇ ਸ਼ਹਿਰਾਂ ਚਲੇ ਜਾਈਦਾ, ਬੰਬੇ ਵਰਗੇ ਵੱਡੇ ਸ਼ਹਿਰਾਂ ਚਲੇ ਜਾਈਦਾ, ਉੱਥੇ 20 ਰੁਪਏ ਦਾ ਪਾਣੀ ਮੁੱਲ ਮਿਲਦਾ ਵਾ। ਜੇ ਠੰਡਾ ਰੱਖ ਕੇ ਦਿੰਦਾ 25 ਰੁਪਏ ਦੀ ਮਿਲਦਾ ਵਾ। ਕਈ ਥਾਂ ਦੇਖੀ ਬੋਤਲ 100-100 ਰੁਪਏ ਦੀ ਵਿਕਦੀ ਆ। ਤੇ ਪਰ ਪੰਜਾਬ, ਜੇ ਪੰਜਾਬ 'ਚ ਆ ਜਾਈਏ ਤਾਂ ਇੱਥੇ ਪਾਣੀ ਦਾ ਲੰਗਰ ਲਾ ਲਈਏ, ਜੇ ਭੁੱਖਿਆਂ ਨੂੰ ਗੁਰੂ ਕਾ ਲੰਗਰ ਵਰਤਾਇਆ ਜਾਂਦਾ ਵਾ। ਇਹ ਚੀਜ਼ਾਂ ਕਿਵੇਂ ਹੁੰਦੀਆਂ ਵੀਰੇ, ਦੱਸ।
ਇਹ ਦੇਖੋ ਜੀ, ਲੋਕੀ ਹੋਰ ਬਿਜ਼ਨਸ ਕਰਦੇ ਆ, ਪੈਸਾ ਬਥੇਰਾ ਬਾਈ। ਪੰਜਾਬ ਦੇ ਲੋਕਾਂ ਨੂੰ ਰੱਬ ਨਹੀਂ ਹੋਈ ਬਸ ਬਲੀਦਾਨ ਮਿਲਿਆ ਹੋਇਆ ਕਿ ਆਪਾਂ ਸੇਵਾ ਕਰਨੀ ਹੈ।
ਪੰਜਾਬ ਦੇ ਲੋਕਾਂ ਨੂੰ ਵਰ ਮਿਲਿਆ ਹੁੰਦਾ ਨੇ, ਗੁਰੂ ਨਾਨਕ ਸਾਹਿਬ ਦੀ ਪੂਰੀ ਕਿਰਪਾ ਹੈ।
ਹਾਂਜੀ ਹਾਂਜੀ, ਇਹ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਲੰਗਰ ਚੱਲਦੇ ਹੀ ਰਹਿਣੇ ਆ ਜੀ।
ਆਹ ਦੇਖੋ ਵੀਰੇ, ਆਹ ਮੈਂ ਕਿੰਨੇ ਕਿੰਨੇ ਪਿਆਰੇ ਬੱਚੇ ਆ। ਆਹ ਜੇ ਆਪਣੀਆਂ ਬੱਚਿਆਂ ਦੀ, ਆਹ ਜਿਹੜੇ ਬੱਚੇ ਆ ਨਾ, ਜੇ ਆਪਾਂ ਇਹਨਾਂ ਨੂੰ ਬਚਾ ਲਿਆ, ਸਮਝ ਲਓ ਆਪਾਂ ਪੰਜਾਬ ਆਉਣ ਵਾਲਾ ਟਾਈਮ ਆ, ਪੂਰਾ ਚੰਗਾ ਟਾਈਮ ਆਊਗਾ। ਹੋਰ ਵੀਰੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੁੱਤ, ਤੈਨੂੰ ਦੱਸਾਂ ਗੁਰੂ ਦਾ ਨਾਮ ਪਤਾ? ਪਹਿਲਾਂ ਦੱਸ, ਪਹਿਲਾਂ ਦੱਸਾਂ ਗੁਰੂ ਦਾ ਨਾਮ ਸੁਣਾ।
ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਸੱਤਵੇਂ ਗੁਰੂ ਸ਼੍ਰੀ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ, 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਤੇ 11ਵੇਂ ਗੁਰੂ?
ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸ਼ਾਬਾਸ਼ ਪੁੱਤ। ਆਹੀ ਆ ਬੱਚਿਆਂ ਨੂੰ ਜੇ ਆਪਾਂ ਨਾ ਸਿੱਖੀ ਨਾਲ ਜੋੜ ਲਿਆ ਤੇ ਸਿੱਖੀ ਨਾਲ ਜੋੜ ਕੇ ਬੱਚਿਆਂ ਨਾਲ ਆਪਾਂ ਬਹੁਤ ਸਫਲ ਹੋ ਜਾਵਾਂਗੇ। ਧੰਨ ਨੇ ਉਹ ਜੇ ਇਹਦੇ ਮਾਂ-ਬਾਪ ਜੇ ਸਿੱਖੀ ਨਾਲ ਲਾਇਆ, ਇਹੀ ਜ਼ਰੂਰੀ ਆ। ਹਾਂ ਵੀਰੇ, ਤੁਹਾਡਾ ਪੂਰਾ ਨਾਂ ਕੀ ਆ?
ਮੇਰਾ ਨਾਮ ਮਾਨਵ ਹੈ।
ਮਾਨਵ, ਮਾਨਵ ਪੂਰਾ?
ਮੇਰਾ ਕੱਲਾ ਮਾਨਵ ਹੀ ਹੈ।
ਮਾਨਵ ਕੁਛ ਅੱਗੇ?
ਕੱਲਾ ਮਾਨਵ।
ਤੇ ਤੁਸੀਂ ਵੀ ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦੇ ਕਿ?
ਹਾਂਜੀ, ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰ ਰਿਹਾ।
ਹਾਂ ਵੀਰੇ।
ਮੇਰੇ ਘਰਦਿਆਂ ਨੇ ਇਹੋ ਜਿਹਾ ਕੋਈ ਭੇਦਭਾਵ ਸਾਨੂੰ ਸਮਝਾਇਆ ਨਹੀਂਗਾ ਕਿ ਸਾਰੇ ਧਰਮ ਇੱਕੋ ਹੀ ਹੁੰਦੇ ਆ। ਸੇਵਾ ਮੈਂ ਇੱਥੇ ਕਰੂੰਗਾ, ਸੇਵਾ ਮੈਂ ਮੰਦਿਰ 'ਚ ਕਰੂੰਗਾ, ਲੱਗੀ ਤਾਂ ਜਾ ਕੇ ਇੱਕੋ ਹੀ ਭਗਵਾਨ ਨੂੰ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਕਿੰਨਾ ਗਿਆ ਸੇਵਾ ਪ੍ਰਮਾਤਮਾ ਦੀ ਕਰਨੀ ਹੈ ਕਿ ਲੋਕ ਸੇਵਾ ਕਰਨੀ ਹੈ, ਜਿੱਥੇ ਮਰਜ਼ੀ ਕਰ ਲਓ।
ਹਾਂਜੀ, ਭਾਵੇਂ ਆਪਾਂ ਭੁੱਖੇ ਨੂੰ ਪਾਣੀ ਪਿਲਾਈਏ, ਪਰ ਸੇਵਾ ਭਗਵਾਨ ਕਹਿੰਦਾ ਮੇਰੀ ਨਾ ਕਰੋ, ਪਰ ਜਿਹੜੇ ਗਰੀਬ ਨੇ ਉਹਨਾਂ ਦੀ ਸੇਵਾ ਕਰ ਲਓ। ਉਹੀ ਸੇਵਾ ਅੱਜ ਇੱਥੇ ਹੋ ਰਹੀ ਆ। ਅਸੀਂ ਛਬੀਲ ਲਾਈ ਏ ਕਿਉਂਕਿ ਗਰਮੀ 'ਚ ਲੋਕ ਲੰਘਦੇ ਆ, ਤੁਹਾਨੂੰ ਪਤਾ ਹੀ ਆ ਕਿ ਕਿੰਨੇ ਅੱਜ ਕੱਲ੍ਹ ਕੇਸ ਆ ਰਹੇ ਕਿ ਲੋਕ ਗਰਮੀ ਨਾਲ ਮਰ ਰਹੇ ਆ, ਗਰਮੀ ਨਾਲ ਚੱਕਰ ਖਾ ਖਾ ਕੇ ਡਿੱਗ ਰਹੇ ਆ। ਇਸ ਲਈ ਸਾਡੇ ਪਿੰਡ ਦੀ ਕਮੇਟੀ ਨੇ ਇਹ ਸੋਚਿਆ ਕਿ ਅਸੀਂ ਛਬੀਲ ਲਾਵਾਂਗੇ ਤੇ ਅੱਜ ਸਾਰੇ ਨੌਜਵਾਨ ਵੀਰ, ਸਾਰੇ ਬੱਚੇ ਇੱਥੇ ਸੇਵਾ ਕਰ ਰਹੇ ਆ।
ਆਹ ਦੇਖੋ ਵੀਰ, ਕਿੱਡੀ ਵੱਡੀ ਮਿਸਾਲ ਆ ਇਹ। ਮੇਰਾ ਹਿੰਦੂ ਫੈਮਿਲੀ ਵਿੱਚ ਬਿਲੋਂਗ ਕਰਦੇ ਆ, ਸਿੱਖ ਫੈਮਿਲੀ ਵਿੱਚ ਬਿਲੋਂਗ ਕਰਦੇ। ਦੇਖੋ ਦੋਨੇ ਪਿਆਰ ਨਾਲ ਇਕੱਠੀ ਸੇਵਾ ਕਰਦੇ ਪਏ ਆ। ਇਹ ਚੀਜ਼ਾਂ ਜਦੋਂ ਅਸੀਂ ਵੱਡੇ ਹੁੰਦੇ ਜਾਂ ਸਾਡੀ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਇਹ ਤਾਂ ਆਪਦੀ ਕੁਰਸੀ ਬਚਾਉਣ ਦੀ ਖਾਤਰ ਹਿੰਦੂ ਸਿੱਖ ਵਿੱਚ ਜਾਂ ਮੁਸਲਮਾਨ ਸਿੱਖ, ਮੁਸਲਮਾਨ ਹਿੰਦੂ ਵਿੱਚ ਇਹੋ ਜਿਹੀ ਵੰਡ ਪਾ ਦਿੰਦੇ ਆ। ਪਰ ਇਹ ਬੱਚੇ ਮਿਸਾਲ ਨੇ, ਇਹਨਾਂ ਤੋਂ ਸਿੱਖਣਾ ਚਾਹੀਦਾ, ਇਕੱਠੇ ਹੋ ਕੇ ਸੇਵਾ ਕਰਦੇ ਆ। ਕਹਿੰਦੇ ਬੱਚੇ ਸਿੱਖਣ ਨੂੰ ਜਿੱਥੇ ਵੀ ਮਿਲ ਜੇ, ਸੋ ਸਿੱਖਣਾ ਜ਼ਰੂਰੀ ਆ, ਚਾਹੇ ਬੱਚੇ ਚਾਹੇ ਸਿਆਣਾ ਵਾ। ਇਹ ਬੱਚੇ ਇੱਕ ਮਿਸਾਲ ਆ। ਵੀਰੇ, ਇੱਕ ਛੋਟੀ ਜਿਹੀ ਗੱਲ ਆ ਪੁੱਛਣਾ ਚਾਹੁੰਦਾ, ਤੁਸੀਂ ਅੱਜ ਇਕੱਠੇ ਸੇਵਾ ਕਰਦੇ ਹੋ, ਜੇ ਕੱਲ੍ਹ ਨੂੰ ਤੁਹਾਨੂੰ ਵੱਡੇ ਹੋ ਕੇ ਪਤਾ ਲੱਗੇ ਕਿ ਹਾਂ ਵੀ ਇਹ ਤੁਹਾਨੂੰ ਜਿਹੜਾ ਸਿੱਖਾਂ ਨੂੰ ਖਾੜਕੂ ਬਣਾਇਆ ਜਾਂਦਾ ਵਾ ਜਾਂ ਅੱਤਵਾਦੀ ਕਿਹਾ ਜਾਂਦਾ ਵਾ, ਕੀ ਤੁਸੀਂ ਅਸੀਂ ਲੜੋਗੇ?
ਨਹੀਂ, ਅਸੀਂ ਲੜਾਂਗੇ ਨਹੀਂ, ਬਲਕਿ ਦੇਖੋ, ਤੁਹਾਨੂੰ ਪਤਾ ਮਹਾਤਮਾ ਗਾਂਧੀ ਵੀ ਇਹ ਗੱਲ ਕਹਿ ਕੇ ਗਏ ਸੀਗੇ, ਜੇ ਗੱਲ ਆਪਾਂ ਕਰੀਏ ਕਿ ਲੜਨ ਲੜਾਉਣ ਦੀ, ਪਹਿਲਾਂ ਗੱਲ ਪਿਆਰ ਨਾਲ ਵੀ ਹੋ ਸਕਦੀ ਹੈ, ਠੀਕ ਹੈ। ਲੜ ਲੜਾਉਣ ਕਿਸੇ ਵੀ ਚੀਜ਼ ਦਾ ਸੋਲੂਸ਼ਨ ਨਹੀਂ ਹੁੰਦਾ, ਠੀਕ ਆ। ਜੇ ਬੰਦਾ ਪਿਆਰ ਨਾਲ ਚੀਜ਼ ਨੂੰ ਸਮਝ ਰਿਹਾ ਹੈ, ਪਹਿਲੀ ਗੱਲ ਤਾਂ ਮੈਨੂੰ ਪਤਾ ਹੈ ਕਿ ਸਾਡੇ ਪਰਮਾਤਮਾ ਦੀ ਇੰਨੀ ਕਿਰਪਾ ਵਾ ਕਿ ਇਹੋ ਜਿਹਾ ਕੋਈ ਦਿਨ ਦੇਖਣਾ ਨਹੀਂ ਪਊਗਾ ਫਿਊਚਰ ਦੇ ਵਿੱਚ, ਠੀਕ ਆ। ਭਗਵਾਨ ਕਿਰਪਾ ਰੱਖੇ। ਤੇ ਅੱਜ ਮੈਂ ਇਹਦੇ ਨਾਲ ਖੜਾ ਵਾਂ, ਠੀਕ ਹੈ, ਕਿਉਂਕਿ ਮੇਰੇ ਘਰਦਿਆਂ ਨੇ ਮੈਨੂੰ ਇਹ ਸਿੱਖਿਆ ਦਿੱਤੀ, ਇਹਦੇ ਘਰਦਿਆਂ ਨੇ ਸਿੱਖਿਆ ਦਿੱਤੀ ਕਿ ਕੋਈ ਭੇਦਭਾਵ ਨਹੀਂ ਹੁੰਦਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਆਪਾਂ ਲੜਨਾ ਲੜਾਉਣਾ ਵਾ ਕਿ ਤੂੰ ਹਿੰਦੂ ਆ ਮੈਂ ਬ੍ਰਾਹਮਣ ਆ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ। ਨਾ ਮੇਰੇ ਨਾਲ ਅੱਜ ਤੱਕ ਇਸ ਪਿੰਡ ਵਿੱਚ ਕਦੇ ਭੇਦਭਾਵ ਕੀਤਾ ਗਿਆ ਵਾ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਮੈਂ ਗੁਰਦੁਆਰੇ ਵੀ ਪਾਠ ਕਰਦਾ, ਮੈਂ ਮੰਦਿਰ 'ਚ ਜਾ ਕੇ ਵੀ ਪਾਠ ਕਰਦਾ, ਪਰ ਮੇਰੇ ਨਾਲ ਕੋਈ ਭੇਦਭਾਵ ਨਹੀਂ ਹੁੰਦਾ। ਜੇ ਖਾੜਕੂ ਵਾਲੀ ਗੱਲ ਹੈ, ਠੀਕ ਹੈ, ਉਹ ਖਾੜਕੂ ਵਾਲੀ ਗੱਲ ਅਸੀਂ ਕੀ ਲੈਣਾ, ਠੀਕ ਹੈ, ਕਿਉਂ ਲੜ ਲੜਾਉਣਾ? ਅਸੀਂ ਪਿਆਰ ਨਾਲ ਵੀ ਉਹ ਚੀਜ਼ ਨੂੰ ਸਮਝਾਵਾਂਗੇ। ਜੇ ਉਹ ਸਹੀ ਹੋਏ ਅਸੀਂ ਨਾਲ ਖੁਦ ਜਾ ਕੇ ਖੜਾਂਗੇ, ਜੇ ਉਹ ਗਲਤ ਹੋਏ ਅਸੀਂ ਉਹਨਾਂ ਨੂੰ ਸਮਝਾਵਾਂਗੇ ਕਿ ਵੀਰ ਜੀ ਆਹ ਗੱਲ ਗਲਤ ਹੈ ਤੇ ਆ ਤੁਸੀਂ ਇਹ ਤੋਂ ਗਲਤ ਕਰ ਰਹੇ ਹੋ, ਤੁਸੀਂ ਇਹ ਚੀਜ਼ ਤੋਂ ਵਿਰੁੱਧ ਹੋ।
ਇਹ ਬੱਚਾ ਮਿਸਾਲ ਆ ਉਹਨਾਂ ਲੋਕਾਂ ਲਈ ਜਿਹੜੇ ਕਹਿੰਦੇ ਪੰਜਾਬ ਵਿੱਚ ਖੜਕੂਵਾਦ ਆ ਗਿਆ, ਪੰਜਾਬ ਵਿੱਚ ਆਹ ਚੀਜ਼ਾਂ ਆ ਗਈਆਂ, ਪੰਜਾਬ ਵਿੱਚ ਭਾਈਚਾਰਾ ਨਹੀਂ ਹੈਗਾ। ਇਹ ਭਾਈਚਾਰਾ, ਇਹ ਮਿਸਾਲ ਆ ਕਿ ਭਾਈਚਾਰਾ ਪੰਜਾਬ ਵਿੱਚ ਹੈਗਾ। ਸਾਨੂੰ ਬਦਨਾਮ ਨਾ ਕਰੋ, ਸਾਨੂੰ ਨਸ਼ੇ ਲਈ ਬਦਨਾਮ ਨਾ ਕਰੋ, ਸਾਨੂੰ ਇਹ ਬਦਨਾਮ ਨਾ ਕਰੋ ਕਿ ਸਾਡੇ 'ਚ ਪਿਆਰ ਨਹੀਂ। ਸਾਡੇ ਪਿਆਰ ਹਮੇਸ਼ਾ ਰਹੂਗਾ, ਤੁਹਾਡੇ 'ਚ ਹੈਗਾ ਕਿ ਨਹੀਂ ਹੈਗਾ, ਇਹ ਗੱਲਾਂ ਬਾਅਦ ਦੀ ਗੱਲਾਂ ਨੇ। ਆਓ ਆਪਾਂ ਦੂਜੇ ਵੀਰਾਂ ਨੂੰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਵੀਰੇ। ਤੇ ਹੋਰ ਮੇਰੇ ਵੀਰਾਂ ਦੇਖੋ ਇੱਧਰ ਲੈ, ਇੱਧਰ ਛੋਲਿਆਂ ਦਾ ਵੀ ਲੰਗਰ ਚਲਾਇਆ ਹੋਇਆ ਬਈ, ਬੱਚੇ ਬੈਠੇ ਆ। ਹੋਰ ਬੱਚਿਓ ਕੀ ਹਾਲ ਆ ਤੁਹਾਡੇ ਸਾਰਿਆਂ ਦੇ?
ਵਧੀਆ ਜੀ, ਵਧੀਆ ਵਧੀਆ।
ਕਿਹੜੇ ਕਿਹੜੇ ਕਲਾਸ 'ਚ ਪੜ੍ਹਦੇ ਹੋ ਤੁਸੀਂ? ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਛੇਵੀਂ ਕਲਾਸ 'ਚ?
ਹਾਂਜੀ।
ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਜੀ ਨੌਵੀਂ।
ਨੌਵੀਂ 'ਚ? ਵਾਹ ਕੀ ਬਾਤ ਆ। ਬੱਚੇ ਜੋ ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਸੱਤਵੀਂ ਚ ਜੀ।
ਅੱਛਾ, ਤੁਸੀਂ?
ਫੋਰਥ।
ਫੋਰਥ 'ਚ ਪੜ੍ਹਦੇ ਹੋ। ਕਿਵੇਂ ਲੱਗ ਰਿਹਾ ਸੇਵਾ ਕਰਕੇ ਪੁੱਤ?
ਵਧੀਆ।
ਖੁਸ਼ ਹੋ?
ਹਾਂਜੀ ਹਾਂ।
ਕਿੰਨਾ ਟਾਈਮ ਤੁਹਾਨੂੰ ਸੇਵਾ ਕਰ ਹੁਣ ਕਿੰਨੇ ਵਜੇ ਆਏ ਹੋਏ ਹੋ?
10:30 ਦੇ ਆਏ ਹੋਏ ਇੱਥੇ।
10:30 ਵਜੇ ਆਏ।
ਹਾਂਜੀ।
ਹੁਣ ਤਕਰੀਬਨ ਟਾਈਮ 1 ਵੱਜ ਗਿਆ ਨਾ, ਭੁੱਖ ਨਹੀਂ ਲੱਗੀ?
ਛੱਕ ਕੇ ਆਏ ਸੀ ਘਰੇ।
ਸਿਰ ਛੱਕ ਕੇ ਦੁਪਹਿਰ ਦੀ ਭੁੱਖ ਨਹੀਂ ਲੱਗੀ?
ਨਹੀਂ।
ਕਿ ਛੋਲੇ ਖਾਈ ਜਾਂਦੇ ਹੋ?
ਛੋਲੇ ਹਜੇ ਨਹੀਂ ਖਾਦੇ, ਪਹਿਲਾਂ ਹੀ ਖਾਦੇ ਸੀਗੇ।
ਪਹਿਲੇ ਖਾਧੇ ਚੋਰੀ ਛੋਲੇ ਛੋਲੇ ਤਾਂ ਖਾਈ ਜਾਂਦਾ।
ਹਾਂਜੀ।
ਚੋਰੀ ਚੋਰੀ ਖਾਈ ਤਾਂ ਨਹੀਂ ਜਾਂਦਾ ਇੱਥੇ?
ਉਹ ਨਹੀਂ ਨਹੀਂ।
ਪੱਕੀ ਗੱਲ ਆ?
ਹਾਂਜੀ।
ਖੁਸ਼ ਰਹੋ ਪੁੱਤ। ਤੇਰੇ ਦੱਸ ਕੀ ਹਾਲ ਆ?
ਵਧੀਆ ਜੀ।
ਵਧੀਆ। ਹੋਰ ਕੋਈ ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ? ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ ਸੇਵਾ ਕਰਦੇ ਨੂੰ?
10:30 ਹੀ ਆਏ ਮੈਂ।
10:30 ਵਜੇ ਆਈ। ਘਰੇ ਪ੍ਰਸ਼ਾਦਾ ਛਕ ਕੇ ਆਏ ਕਿ ਨਹੀਂ? ਛਕਿਆ ਨਹੀਂ? ਸਵੇਰੇ ਰੋਟੀ ਰੂਟੀ ਖਾਧੀ?
ਚਾਹ ਪੀ ਗਿਆ ਸੀ।
ਚੱਲ ਭੁੱਖ ਨਹੀਂ ਲੱਗੀ ਲੈ। ਸੇਵਾ ਵਿੱਚ ਇੰਨਾ ਮਗਨ ਹੋ ਗਿਆ ਹੈ। ਛੋਲੇ ਛੋਲੇ ਖਾ ਲਏ ਕਿ ਨਹੀਂ?
ਖਾਦੇ ਸਵੇਰੇ ਇੱਕ ਪਲੇਟ ਖਾਧੀ ਸੀ।
ਇੱਕ ਪਲੇਟ ਖਾ ਲਾ, ਰੱਜ ਰੁੱਜ ਕੇ ਖਾ ਲਾ, ਐਵੇਂ ਕਮਜ਼ੋਰ ਨਾ ਹੋ ਜੀ। ਚੱਕਰ ਚੁੱਕਰ ਖਾ ਕੇ ਪੀ ਪੱਕੀ ਗੱਲ ਆ?
ਨਹੀਂ ਨਹੀਂ ਨਹੀਂ।
ਚਲੋ ਖੁਸ਼ ਰਹੋ, ਆਨੰਦ ਮਾਣੋ। ਤੇ ਇਹ ਤਾਂ ਆਪਣੇ ਸੇਵਾਦਾਰ ਇੱਧਰ ਵੀ ਲੱਗੇ ਹੋਏ ਆ, ਦੇਖੋ ਛਬੀਲਾਂ ਚੱਲ ਰਹੀਆਂ ਨੇ, ਠੀਕ ਆ, ਪਾਣੀ ਚੱਲ ਰਿਹਾ ਆ। ਆਪਣੇ ਇੱਕ ਆ ਵੀ ਸੇਵਾਦਾਰ ਆ ਗਏ ਜੀ। ਤੇ ਹੋਰ ਵੀਰ ਕੀ ਹਾਲ ਆ?
ਵਧੀਆ ਵੀਰੇ, ਵਧੀਆ।
ਠੀਕ ਠਾਕ ਹੋ?
ਵਧੀਆ ਵਧੀਆ, ਇੰਨਾ ਨਹੀਂ ਆਪਾਂ ਨੂੰ ਆਉਂਦਾ ਵੀਰੇ ਜਿੰਨਾ ਤੂੰ ਆ। ਆਹ ਹੋਇਆ ਪ੍ਰਧਾਨ ਸਾਹਿਬ ਉੱਪਰ ਉਹਦੇ ਪਾਸੇ।
ਕਿਹੜਾ ਪ੍ਰਧਾਨ ਆ ਜੀ?
ਆਹ ਪ੍ਰਧਾਨ ਆ ਵੀਰੇ।
ਇਹ ਪ੍ਰਧਾਨ ਸਾਹਿਬ ਹੱਥ ਖੜੇ ਕਰੀ ਜਾਂਦੇ ਆ। ਪ੍ਰਧਾਨ ਸਾਹਿਬ ਆ ਜਾਓ ਫਿਰ।
ਆ ਇੱਧਰ ਨੂੰ।
ਚਲੋ ਵੀਰ। ਬਾਈ, ਇਹ ਜਿਹੜੇ ਛਬੀਲਾਂ ਨੇ ਲੱਗੀਆਂ ਹੋਈਆਂ ਨੇ, ਪੰਜਾਬ ਦਾ ਸੱਭਿਆਚਾਰ ਆ, ਤੁਹਾਨੂੰ ਪਤਾ ਪੰਜਾਬੀ ਦਾ ਦਿਲ ਦਰਿਆ ਹੁੰਦਾ, ਪਰ ਜਿਹੜੀਆਂ ਆਪਣਾ ਛਬੀਲਾਂ ਵਰਤਾਈਆਂ ਜਾ ਰਹੀਆਂ, ਪਾਣੀ ਵਰਤਾਇਆ ਜਾ, ਇਹ ਪਿਆਸੇ ਨੂੰ ਵੀ ਪਿਆਸ ਬੁਝਾਈ ਜਾਂਦੀ, ਗਰਮੀ ਥੋੜ੍ਹੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਆਪਾਂ ਫਿਰ ਕਿਸੇ ਵੀਡੀਓ 'ਚ ਮਿਲਦੇ ਹਾਂ ਥੋੜਾ ਇੰਦਰ ਪਾਸੇ ਪਮਾਲੀ Be Positive punjabi channel ਤੋਂ।